ਓ ਕਮਾਲ ਕਰਤੀ ਓਏ ਚੋਬਰਾ।
ਛੋਟਾ ਨਾਥ ਕਹਿੰਦੇ ਲੋਕ, ਇਹਦਾ ਸੀਹਾਂ ਰੋਡ ਪਿੰਡ ਹੈ, ਚੋਟੀ ਦਾ ਰੇਡਰ ਹੈ, ਆਵਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਹੈ।
ਚੋਟੀ ਦਾ ਰੇਡਰ ਹੈ। ਉਧਰ ਕੋਈ ਵੀ ਜਾਫੀ ਪਹਿਲਾਂ ਤਿੰਨ ਜੱਫੇ ਲਾਉਂਦਾ ਗੁਰੀ ਧਲੇਰ ਤੇ ਹਰਮੀਤ ਬਾਈ ਕਹਿੰਦੇ ਵੀ ਰੁਪਈਆ 5100 ਦਿੱਤਾ ਜਾਣਾ ਹੈ। ਕੋਈ ਵੀ ਜਾਫੀ ਬਾਈ ਕਹਿੰਦੇ 11,000। ਆਓ ਸਾਹਮਣੇ ਕਬੱਡੀ ਕਹਿੰਦੇ ਫੇਰ ਅੰਮ੍ਰਿਤਨਾਥ ਹਾਕਮ ਵਾਲੀਆ ਰੈਂਬੋ ਤੇ ਨੰਬਰ ਜਿਹੜਾ ਧਾਵੀ ਦੇ ਲਈ ਜੁੜਿਆ ਦੀਪ ਆ ਵੀਰੇ ਬੰਨੀਆਂ ਕਹਿੰਦੇ ਤਿੰਨ ਕਬੱਡੀਆਂ 5000 ਦੀਆਂ। ਪਹਿਲੀ ਕਬੱਡੀ ਕਹਿੰਦੇ ਅੰਮ੍ਰਿਤਨਾਥ ਹਾਕਮ ਵਾਲੀਆ ਰੈਂਬੋ ਕਰਦਾ ਕੋਸ਼ਿਸ਼ ਤੇ ਨੰਬਰ ਰੇਡਰ ਦੇ ਹਿੱਸੇ।
ਔਰ 365 ਦੁਨੀਆ ਦੀ ਮੰਨੀ ਪ੍ਰਮੰਨੀ ਸਾਈਟ ਹੈ, ਇਧਰ ਕਾਂਗੇ ਵਾਲਾ ਹੈ। ਆ ਜੱਫੇ ਦੇ ਉੱਤੇ ਕਹਿੰਦੇ 11,000 ਦੇ ਦਿਓ। ਬੱਬਲ ਸੰਗਰੂਰ, ਸਾਡਾ ਵੱਡਾ ਭਰਾ ਹਰਮੀਤ ਕੈਨੇਡਾ ਹੈ, ਇਹ ਭੱਜ ਨਾਲ ਆਪਾਂ ਕਬੱਡੀ ਕਰਾਉਣੀ ਹੈ। ਲੈ ਵੀ ਮੀਕਿਆ, ਪੈਸੇ ਲਾਉਣ ਦਾ ਤਾਂ ਹੀ ਫਾਇਦਾ ਹੈ ਜੇ ਪਤਾ ਲੱਗੇ ਵੀ ਕਿਹਨੇ ਲਾਏ ਹੈ, ਕਿਹਦੇ ਲਈ ਲਾਏ ਹੈ, ਇਹ ਕਿੱਥੋਂ ਆਇਆ ਹੈ, ਕਿਹੜੇ ਪਿੰਡ ਦਾ ਮੁੰਡਾ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ। ਆਓ ਕਹਿੰਦੇ ਫਰਿਆਦ ਅਲੀ, ਫਰਿਆਦ ਅਲੀ, ਫਰਿਆਦ ਅਲੀ।
ਇਹ ਕਬੱਡੀ ਦਾ ਦੂਜਾ ਬਿੱਟੂ ਦੁਗਾਲ ਮੇਰੇ ਪੰਜਾਬ।
ਇਹਦਾ 5100 ਲੱਗਾ ਹੋਇਆ ਸੀਗਾ। ਤੇ ਇੱਕ ਹੋਲਡ ਵਾਲਾ ਪੁਆਇੰਟ ਚੈੱਕ ਕਰਿਓ ਜੀ ਕਰਾਂ, ਹੋਲਡ ਵਾਲਾ ਪੁਆਇੰਟ ਚੈੱਕ ਕਰ ਲਿਓ।
ਦੇਖਦਾ, ਆਹ ਵੇਖੋ, ਆਓ ਆਓ, ਭੰਗੜੇ ਪੈ ਗਏ ਆ। ਇਹ ਆ ਛੋਟਾ ਨਾਥ ਆ, ਐਵੇਂ ਨਹੀਂ ਹਾਰ ਲੈ। ਮੈਚ ਪੂਰਾ ਫਸ ਗਿਆ ਲਹਿਰੇ ਵਾਲੇ ਆ।
ਆਓ ਜਾਂਦਾ ਮਾਰੂ ਛਾਲ।
ਸਿਰਾ
ਓ ਕਮਾਲ ਕਰਤੀ ਓਏ ਚੋਬਰਾ।